ਕਿਸੇ ਪਰਿਵਾਰ ਦੇ ਘਰ ਦੇ ਜੀ ਜੀ ਦੇ ਵਾਸਤੇ ਕਰੇ ਨੇ ਜਿਨ ਫਿਤਾ ਧਰਮ ਤੋਂ ਵਾਰਿਆ ਸਤਨਾਮੁ Of the heart of ਸਾਈਂ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਸਿੱਕੇ ਇਤਿਹਾਸ ਦੇ ਬਲਕਿ ਮਾਕਾਂ ਜ਼ਿੰਦਾ ਸੇ ਇਤਿਹਾਸ ਦੇ ਉਹਨਾਂ ਪੰਨਿਆਂ ਤੇ ਸ਼ੁਰੂਆਤ ਹੁੰਦੀ ਹੈ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਖ ਨੰਮ ਹੋਏ ਬਿਨਾ ਰਹਿ ਨਹੀਂ ਸਕਦੀ ਜਿਸ ਦੀ ਕੋਈ ਵੀ ਮਿਸਾਲ ਦੁਨੀਆ ਦੇ ਵਿੱਚ ਨਾ ਹੈ ਤੇ ਨਾ ਹੀ ਹੋ ਸਕਦੀ ਹੈ ਕੁਲ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਨਾ ਪਾ ਦਿੱਤੀਆਂ ਗਈਆਂ ਅੱਜ ਦੇ ਦਿਨ ਦੇ ਸਪੇਸ਼ਲ ਮਿਤਾਵਨੋਂ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ ਦਾ ਜਿਹੜਾ ਕਿਲਾ ਪਰਿਵਾਰ ਸਮੇਤ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਧ ਰਾਤ ਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਤਾਂ ਇਥੋਂ ਕਿਲਾ ਛੱਡ ਕੇ ਦੁਬਾਰੋਂ ਕੇਸਗਰ ਸਾਹਿਬ ਵੱਲ ਫਸਲ ਪਹੁੰਚ ਗੀਆਂ ਤੇ ਇਸ ਤੋਂ ਬਾਅਦ ਇਹ ਸਫਰ ਇਹ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਦੇ ਸਪੇਸ਼ਲ ਮਿਤਾ ਦਾ ਪਰਿਵਾਰ ਆਪਾਂ ਪਤਾ ਕਿ ਛੋਕੇ ਸਾਹਿਬ ਜਿਆਦੇ ਨਾਲ ਕੇ ਵੱਡੇ ਸਾਹਿਬ ਜਿਆਦੇ ਨਾਲ ਕਿ ਕੱਲ ਫਿਰ ਸਪੋਰਟ ਸਾਹਿਬ ਦੇ ਵਿੱਚ ਸਪੋਰਟ ਦੀ ਗੱਡੀ ਦੇ ਵਿੱਚ ਵੱਡੇ ਜਿਹੜੇ ਸਾਹਿਬ ਸਾਡੇ ਉਹਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਜ਼ਹੰਦ ਦੇ ਵਿੱਚ ਕਿਵੇਂ ਛੋਕੇ ਸਾਹਿਬ ਜਿਆਦੇ ਨੇ ਪਾਤਾ ਗੁਜਰ ਕੌਨਸੀ ਕਹਾਣੀ ਦਿੱਤਾ ਜਾਂਦਾ ਹੈ ਅਗਲਾ ਹਫਤਾ ਸਿੱਕੇ ਅਜੇ ਆਸਦੇ ਨਹੀਂ ਬਹੁਤ ਹੀ ਗੰਭੀਰ ਹੈ ਕਿ ਅੱਜ ਸਾਰੇ ਪੰਜਾਬ ਤੋਂ ਪੂਰੇ ਵਿਸ਼ਵ ਸੰਗਠਨਾਂ ਨਾਲ ਨੂੰ ਸਾਥਵਾ ਕੇ ਇਸ ਸਫਰੇ ਸ਼ਹਾਦਤ ਦੀਆਂ ਨਾ ਮੱਖਾਂ ਦੇ ਨਾਲ ਸ਼ੁਰੂਆਤ ਕਰਦੇ ਹਾਂ ਬਹੁਤ ਸ਼ੁਕਰੀਆ ਜੇ ਸਪਰੇ ਸ਼ਹਾਦਤ ਫਿਲਾਨੰਦਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਜਿਵੇਂ ਜਿਵੇਂ ਉਸ ਇਤਿਹਾਸ ਉਸੇ ਪੈਂਡੇ ਦੇ ਉੱਤੇ ਜੋਗਤ ਦੇ ਉਸ ਮਹਾਨ ਜਿਹੜੀ ਸਾਡੀ ਸ਼ਹਾਦਤ ਹੈ ਉਸ ਨੂੰ ਅਸੀਂ ਹਰ ਇੱਕ ਕਦਮ ਦੇ ਨਾਲ ਸਜਦਾ ਕਰਾਂਗੇ